ਤੁਹਾਡੇ ਕੋਈ ਭਾਈ, ਭੈਣ, ਮਾਤਾ, ਪਿਤਾ ਕੋਈ ਵੀ ਸ਼ਰਾਬ ਪੀਂਦੇ ਨੇ, ਸ਼ਰਾਬ ਉਹ ਲੈਣ ਜਾਂਦੇ ਨੇ ਜਾਂ ਠੇਕੇ ਵਾਲੇ ਘਰ ਦੇਣ ਆਉਂਦੇ ਨੇ? ਲੈਣ ਜਾਂਦੇ ਨੇ ਨਾ। ਦੇਣ ਤਾਂ ਤੁਹਾਨੂੰ ਘਰ ਕੋਈ ਵੀ ਨਹੀਂ ਆਇਆ। ਦੇਣ ਕੌਣ ਆਉਂਦੇ ਨੇ? ਫਰੂਟ ਦੇਣ ਆਉਂਦੇ ਨੇ, ਸਬਜ਼ੀਆਂ ਦੇਣ ਆਉਂਦੇ ਨੇ, ਉਹ ਤਾਂ ਅਸੀਂ ਖਰੀਦਦੇ ਨਹੀਂ। ਸ਼ਰਾਬ ਲੈਣ ਅਸੀਂ ਆਪ ਜਾਂਦੇ ਹਾਂ। ਹਜੇ ਸਾਨੂੰ ਕਹਿੰਦੇ ਆ, ਸਾਨੂੰ ਕਿਸੇ ਨੇ ਨਸ਼ੇ ਤੇ ਲਗਾ ਤਾ। ਕਿਹਨੇ ਲਗਾ ਤਾ ਤੁਹਾਨੂੰ? ਬੱਚਿਓ, ਤੁਹਾਨੂੰ ਆਪਣੇ ਸਿਵਾਏ ਕੋਈ ਨਸ਼ੇ ਤੇ ਨਹੀਂ ਲਗਾ ਸਕਦਾ। ਔਰ ਆਮ ਤੌਰ ਤੇ ਜਦੋਂ ਅਸੀਂ ਨਸ਼ੇ ਦੀ ਗੱਲ ਕਰਦੇ ਆ ਨਾ, ਕਿ ਨਸ਼ਾ ਜਦੋਂ ਵੀ ਜ਼ਿੰਦਗੀ ਦੇ ਵਿੱਚ ਆਉਂਦਾ, ਇਸ ਤਰ੍ਹਾਂ ਨਹੀਂ ਹੈ ਵੀ ਕਦੀ ਵੀ ਨਸ਼ਾ ਆ ਗਿਆ। ਜਿਸ ਤਰ੍ਹਾਂ ਬੱਚਿਓ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚ ਜਾਣ ਦੀ ਉਮਰ ਹੈ, ਉਸੀ ਤਰ੍ਹਾਂ ਨਸ਼ੇ 'ਚ ਜਾਣ ਦੀ ਵੀ ਇੱਕ ਉਮਰ ਹੁੰਦੀ ਹੈ। ਔਰ ਉਮਰ ਕਿਹੜੀ ਹੈ? ਜਿਹੜੀ ਤੁਹਾਡੀ ਆਉਣ ਵਾਲੀ ਹੈ। 90% ਮੁੰਡੇ ਕੁੜੀਆਂ ਜਦੋਂ ਵੀ ਨਸ਼ੇ 'ਚ ਜਾਣਗੇ, ਜਦੋਂ ਵੀ ਕ੍ਰਾਈਮ 'ਚ ਜਾਣਗੇ, ਜਦੋਂ ਵੀ ਪ੍ਰੋਸਟੀਟਿਊਸ਼ਨ 'ਚ ਜਾਣਗੇ, ਉਹਨਾਂ ਦੀ ਇੱਕ ਪਾਰਟਿਕੂਲਰ ਏਜ ਹੁੰਦੀ ਹੈ। ਔਰ ਉਹ ਏਜ ਕਿਹੜੀ ਹੈ? 90% ਦੀ 18 ਤੋਂ 22 ਸਾਲ। ਅਖਬਾਰ ਪੜ੍ਹਿਆ ਕਰੋ, ਕਦੀ ਵੀ ਧਿਆਨ ਨਾਲ ਦੇਖਿਓ, ਜਿਹੜਾ ਵੀ ਕੋਈ ਕ੍ਰਿਮੀਨਲ ਮੁੰਡਾ ਕੁੜੀ ਪਕੜਿਆ ਗਿਆ, ਉਹਦੀ ਏਜ ਦੇਖਿਓ 20-22 ਦੇ ਆਸ-ਪਾਸ ਹੀ ਹੁੰਦੀ ਹੈ। ਜਿਹੜਾ ਕੋਈ ਮੁੰਡਾ ਤੇਜ਼ ਰਫ਼ਤਾਰ ਕਾਰ ਦੇ ਨਾਲ ਐਕਸੀਡੈਂਟ ਦੇ ਵਿੱਚ ਜਾਂ ਮੋਟਰਸਾਈਕਲ ਤੇ ਮਾਰਿਆ ਗਿਆ, ਉਹਦੀ ਵੀ ਏਜ 20-22 ਦੇ ਆਸ-ਪਾਸ ਹੀ ਹੁੰਦੀ ਹੈ, ਕਿਉਂਕਿ ਇਸ ਏਜ ਦੇ ਵਿੱਚ ਐਨਰਜੀ ਲੈਵਲ ਬਹੁਤ ਹੁੰਦਾ। ਉਹ ਐਨਰਜੀ ਨੂੰ ਅਸੀਂ ਗਲਤ ਰਸਤੇ ਤੇ ਲੈ ਜਾਂਦੇ ਹਾਂ, ਜਿਸ ਕਰਕੇ ਅਸੀਂ ਹਮੇਸ਼ਾ ਭਟਕਦੇ ਹਾਂ।